ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ AIR INDIA ਜਹਾਜ਼ ਨਾਲ ਜੁੜੀ ਹੋਈ ਹੈ। AIR INDIA ਨੇ ਵੱਡਾ ਫੈਸਲਾ ਲਿਆ। ਤਾਂ ਬੀਤੇ ਦਿਨ ਹੀ ਦੇਖਿਆ ਗਿਆ ਜੋ ਕਿ ਵੱਡਾ ਹਾਦਸਾ ਅਹਿਮਦਾਬਾਦ ਵਿੱਚ ਵਾਪਰਿਆ ਸੀ, ਤਾਂ ਉਸ ਤੋਂ ਬਾਅਦ AIR INDIA ਦੀ ਫਲਾਈਟਸ ਨੂੰ ਲੈ ਕੇ ਕਈ ਸਵਾਲ ਚੁੱਕੇ ਜਾ ਰਹੇ ਆ। ਤਾਂ ਉਸੇ ਦੇ ਚੱਲਦਿਆਂ ਹੁਣ AIR INDIA ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ। ਤਾਂ ਜੇਕਰ ਤੁਸੀਂ AIR INDIA ਦੀ ਕੋਈ ਵੀ ਫਲਾਈਟ ਬੁੱਕ ਕਰਨਾ ਚਾਹੁੰਦੇ ਹੋ ਤਾਂ ਬਹੁਤ ਜ਼ਿਆਦਾ ਤੁਹਾਡੇ ਲਈ ਇਹ ਜ਼ਰੂਰੀ ਖਬਰ ਹੈ। ਤਾਂ ਧਿਆਨ ਨਾਲ ਇਹ ਖਬਰ ਸੁਣ ਲਿਓ ਕਿ ਕਿੰਨੀਆਂ ਫਲਾਈਟਾਂ ਹੁਣ ਰੱਦ ਕਰ ਦਿੱਤੀਆਂ ਗਈਆਂ ਨੇ। ਤਾਂ ਵੱਡਾ ਫੈਸਲਾ ਲਿਆ ਗਿਆ ਹੈ ਕਿ AIR INDIA ਨੇ ਹੁਣ ਇੰਟਰਨੈਸ਼ਨਲ ਫਲਾਈਟਾਂ ਨੇ ਜਿਹੜੀਆਂ ਉਹ ਕਾਫੀ ਵੱਡੇ ਪੱਧਰ ਤੇ ਰੱਦ ਕੀਤੀਆਂ ਨੇ। ਜਿੱਥੇ ਦੇਖਿਆ ਗਿਆ ਹੈ ਕਿ ਅਹਿਮਦਾਬਾਦ ਵਿੱਚ ਵੱਡਾ ਹਾਦਸਾ ਵਾਪਰਦਾ ਤੇ ਦੋ ਸੌ ਚੌਂਹਠ ਪੈਂਹਠ ਦੇ ਕਰੀਬ ਜਿਹੜੇ ਵਿਅਕਤੀ ਉਸ ਫਲਾਈਟ ਵਿੱਚ ਮਾਰੇ ਜਾਂਦੇ ਆ, ਤਾਂ ਉਸ ਤੋਂ ਬਾਅਦ ਲਗਾਤਾਰ AIR INDIA ਨੂੰ ਲੈ ਕੇ ਕਈ ਸਵਾਲ ਖੜੇ ਹੋ ਰਹੇ ਸੀ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੀਆਂ ਫਲਾਈਟਾਂ ਨੇ ਜਿਹੜੀਆਂ ਉਹ ਰੱਦ ਕੀਤੀਆਂ ਜਾ ਰਹੀਆਂ ਨੇ, ਇੱਥੋਂ ਤੱਕ ਕਿ ਕਈ ਉਡਾਨਾਂ ਜਿਹੜੀਆਂ ਹਵਾ ਵਿੱਚ ਤਕਨੀਕੀ ਜਿਹੜੇ ਆ ਕਾਰਨ ਜਿਹੜੇ ਆ ਪ੍ਰੋਬਲਮ ਕਾਰਨ ਜਿਹੜੇ ਆ ਉਹਨਾਂ ਨੂੰ ਮੌਕੇ ਤੇ ਹੀ ਲੈਂਡਿੰਗ ਕਰਵਾਈ ਜਾ ਰਹੀ ਹੈ। ਤਾਂ ਅਜਿਹੇ ਵਿੱਚ AIR INDIA ਨੇ ਇੰਟਰਨੈਸ਼ਨਲ ਫਲਾਈਟ ਨੂੰ ਲੈ ਕੇ ਵੱਡਾ ਕਦਮ ਚੁੱਕਿਆ ਹੈ ਤੇ AIR INDIA ਨੇ ਕਈ ਇੰਟਰਨੈਸ਼ਨਲ ਜਿਹੜੀਆਂ ਫਲਾਈਟਸ ਨੇ ਉਹਨਾਂ ਨੂੰ ਰੱਦ ਕਰ ਦਿੱਤਾ ਹੈ। ਦੱਸ ਦਈਏ ਕਿ ਦਿੱਲੀ ਤੋਂ ਟੋਰਾਂਟੋ ਪਹਿਲਾਂ ਤੇਰਾਂ ਜਿਹੜੀਆਂ ਫਲਾਈਟਾਂ ਚੱਲਦੀਆਂ ਸੀ, ਤਾਂ ਹੁਣ ਸਿਰਫ ਸੱਤ ਫਲਾਈਟਾਂ ਜਿਹੜੀਆਂ ਦਿੱਲੀ ਤੋਂ ਟੋਰਾਂਟੋ ਦੇ ਲਈ ਕਰ ਦਿੱਤੀਆਂ ਗਈਆਂ ਨੇ। ਤਾਂ ਦਿੱਲੀ ਤੋਂ ਵੈਨਕੂਵਰ ਲਈ ਪਹਿਲਾਂ ਸੱਤ ਜਿਹੜੀਆਂ ਫਲਾਈਟਾਂ ਜਿਹੜੀਆਂ ਚੱਲਦੀਆਂ ਸੀ, ਪਰ ਹੁਣ ਸਿਰਫ ਪੰਜ ਫਲਾਈਟਾਂ ਹੀ ਚੱਲਣਗੀਆਂ। ਤਾਂ ਉੱਥੇ ਜੇਕਰ ਦਿੱਲੀ ਤੋਂ ਸੈਨ ਫਰਾਂਸਿਸਕੋ ਦੀ ਗੱਲ ਕਰੀਏ ਤਾਂ ਪਹਿਲਾਂ ਦਸ ਫਲਾਈਟਾਂ ਜਿਹੜੀਆਂ ਉਡਾਨ ਭਰਦੀਆਂ ਸੀ, ਤਾਂ ਹੁਣ ਸਿਰਫ ਸੱਤ ਫਲਾਈਟਾਂ ਹੀ ਜਿਹੜੀਆਂ ਉਡਾਨ ਭਰਨਗੀਆਂ। ਤੇ ਦਿੱਲੀ ਤੋਂ ਸ਼ਿਕਾਗੋ ਪਹਿਲਾਂ ਸੱਤ ਜਿਹੜੀਆਂ ਜਿਹੜੀਆਂ ਫਲਾਈਟਾਂ ਜਾਂਦੀਆਂ ਸੀ, ਤਾਂ ਹੁਣ ਸਿਰਫ ਤਿੰਨ ਫਲਾਈਟਾਂ ਹੀ ਜਿਹੜੀਆਂ ਉਹ ਜਾਣਗੀਆਂ। ਤਾਂ ਇਹ ਵੱਡਾ ਘਾਟਾ ਜਿਹੜਾ ਕਿਤੇ ਨਾ ਕਿਤੇ ਕਰ ਦਿੱਤਾ ਗਿਆ, ਵੱਡੀ ਕਟੌਤੀ ਕੀਤੀ ਗਈ ਉਡਾਨਾਂ ਵਿੱਚ। ਤਾਂ ਇਹ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਤੁਸੀਂ AIR INDIA ਦੇ ਫਲਾਈਟ ਕੋਈ ਬੁੱਕ ਕਰਵਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਧਿਆਨ ਨਾਲ ਇਹ ਖਬਰ ਸੁਣਿਓ, ਕਿਉਂਕਿ ਤੁਹਾਡੇ ਲਈ ਵੱਡੀ ਲਾਹੇਵੰਦ ਹੋ ਸਕਦੀ ਹੈ। ਤਾਂ Vancouver, Toronto, San Francisco, Chicago, Washington, ਇੱਥੇ ਜੇਕਰ ਤੁਸੀਂ ਕਿਸੇ ਵੀ AIR INDIA ਦੀ ਫਲਾਈਟ ਨਾਲ ਜਾਣਾ ਚਾਹੁੰਦੇ ਹੋ ਤਾਂ ਉਹ ਜ਼ਰੂਰ ਧਿਆਨ ਨਾਲ ਖਬਰ ਸੁਣੋ ਕਿ ਸੈਨ ਫਰਾਂਸਿਸਕੋ 'ਚ ਪਹਿਲਾਂ ਸੈਨ ਫਰਾਂਸਿਸਕੋ ਦੇ ਲਈ ਪਹਿਲਾਂ ਦਸ ਫਲਾਈਟਾਂ ਜਾਰੀ ਕੀਤੀਆਂ ਜਾਂਦੀਆਂ ਸੀ, ਤਾਂ ਹੁਣ ਸਿਰਫ ਸੱਤ ਫਲਾਈਟਾਂ ਹੀ ਉਡਾਨ ਭਰਨਗੀਆਂ। ਦਿੱਲੀ ਤੋਂ ਸ਼ਿਕਾਗੋ ਲਈ ਪਹਿਲਾਂ ਸੱਤ ਫਲਾਈਟਾਂ ਜਿਹੜੀਆਂ ਜਾਰੀ ਹੁੰਦੀਆਂ ਸੀ, ਤਾਂ ਹੁਣ ਤਿੰਨ ਫਲਾਈਟਾਂ ਹੀ ਉਡਾਨ ਭਰਨਗੀਆਂ। ਦਿੱਲੀ ਤੋਂ ਵਾਸ਼ਿੰਗਟਨ ਪਹਿਲਾਂ ਪੰਜ ਜਿਹੜੀਆਂ ਫਲਾਈਟਾਂ ਜਾਂਦੀਆਂ ਸੀ, ਤਾਂ ਹੁਣ ਸਿਰਫ ਤਿੰਨ ਕਰ ਦਿੱਤੀਆਂ ਗਈਆਂ ਨੇ। ਤੇ ਦਿੱਲੀ ਤੋਂ ਪੈਰਿਸ ਪਹਿਲਾਂ ਚੌਦਾਂ ਫਲਾਈਟਾਂ ਜਾਂਦੀਆਂ ਸੀ, ਹੁਣ ਸਿਰਫ ਬਾਰਾਂ ਫਲਾਈਟਾਂ ਹੀ ਉਡਾਨ ਭਰਨਗੀਆਂ। ਦਿੱਲੀ ਤੋਂ ਮਿਲਾਨ ਪਹਿਲਾਂ ਸੱਤ ਜਿਹੜੀਆਂ ਫਲਾਈਟਾਂ ਜਾਂਦੀਆਂ ਸੀ, ਤਾਂ ਹੁਣ ਸਿਰਫ ਚਾਰ ਫਲਾਈਟਾਂ ਹੀ ਕਰ ਦਿੱਤੀਆਂ ਗਈਆਂ ਨੇ। ਤਾਂ ਦਿੱਲੀ ਤੋਂ ਕੋਪਨਹੇਗਨ ਪਹਿਲਾਂ ਜਿਹੜੀਆਂ ਪੰਜ ਫਲਾਈਟਾਂ ਜਾਂਦੀਆਂ ਸੀ ਤਾਂ ਹੁਣ ਸਿਰਫ ਤਿੰਨ ਫਲਾਈਟਾਂ ਹੀ ਜਾਣਗੀਆਂ। ਦਿੱਲੀ ਤੋਂ ਵਿਆਨਾ ਪਹਿਲਾਂ ਚਾਰ ਜਿਹੜੀਆਂ ਫਲਾਈਟਾਂ ਜਾਰੀ ਕੀਤੀਆਂ ਜਾਂਦੀਆਂ ਸੀ ਤਾਂ ਇੱਥੇ ਇੱਕ ਘਟਾ ਦਿੱਤੀ ਗਈ ਹੈ ਤੇ ਸਿਰਫ ਹੁਣ ਤਿੰਨ ਫਲਾਈਟਾਂ ਹੀ ਉਡਾਨ ਭਰਨਗੀਆਂ। ਦਿੱਲੀ ਤੋਂ ਐਮਸਟਰਡਮ ਪਹਿਲਾਂ ਸੱਤ ਜਿਹੜੀਆਂ ਫਲਾਈਟਾਂ ਜਾਂਦੀਆਂ ਸੀ ਤਾਂ ਹੁਣ ਸਿਰਫ ਪੰਜ ਫਲਾਈਟਾਂ ਹੀ ਜਾਣਗੀਆਂ। ਤਾਂ ਚਾਰ ਇੰਟਰਨੈਸ਼ਨਲ ਅਤੇ ਚਾਰ ਡੈਮੋਸਟਿਕ ਉਡਾਨਾਂ ਜਿਹੜੀਆਂ ਉਹ ਰੱਦ ਕੀਤੀਆਂ ਗਈਆਂ, ਉਹ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਤਾਂ ਇਹ ਵੱਡਾ ਫੈਸਲਾ ਜਿਹੜਾ AIR INDIA ਨੇ ਲਿਆ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਹੋਰ ਵੀ ਕਈ ਕੰਪਨੀਆਂ ਦੀਆਂ ਜਿਹੜੀਆਂ ਉਹ ਜਿਹੜੀਆਂ ਉਡਾਨਾਂ ਨੇ ਉਹ ਰੱਦ ਕੀਤੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿ ਕਈ ਜਹਾਜ਼ ਤਕਨੀਕੀ ਕਾਰਨ ਕਰਕੇ, ਤਕਨੀਕੀ ਕੋਈ ਸਮੱਸਿਆ ਆਉਣ ਕਰਕੇ ਹਵਾ 'ਚੋਂ ਹੀ ਜਿਹੜੇ ਆ ਉਹ ਉਹਨਾਂ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਹੈ। ਤਾਂ ਅਜਿਹੇ ਵਿੱਚ ਲੋਕਾਂ ਦੀ ਜਿਹੜੀ ਆ ਯਾਤਰੀਆਂ ਦੀ ਹੁਣ ਜਾਨ ਨੂੰ ਧਿਆਨ ਵਿੱਚ ਰੱਖਦੇ ਹੋਏ ਵੱਡੇ ਫੈਸਲੇ ਲਏ ਜਾ ਰਹੇ ਨੇ। ਤਾਂ ਉੱਥੇ ਹੀ ਇਸ ਤੇ ਵੱਡੀ ਚਰਚਾ ਜਿਹੜੀ ਆ ਵੱਡੇ ਪੱਧਰ ਤੇ ਛਿੜੀ ਹੋਈ ਆ ਕਿ ਕਿਸ ਤਰੀਕੇ ਨਾਲ ਦੋ ਸੌ ਪੈਂਹਠ ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ। ਹਾਲਾਂਕਿ ਦੋ ਸੌ ਇਕਤਾਲੀ ਜਿਹੜੇ ਆ ਡੈਥ ਉਹ ਏਅਰ ਜਿਹੜੇ ਜਹਾਜ਼ ਵਿੱਚ ਸੀ, ਫਲਾਈਟ ਵਿੱਚ ਲੋਕ ਸਨ ਉਹਨਾਂ ਦੀ ਹੋਈਆਂ ਤੇ ਵੀਹ ਜਿਹੜੇ ਲੋਕ ਨੀਚੇ ਜਿਹੜੇ ਆ ਹੋਸਟਲ 'ਚ ਸਨ ਉਹਨਾਂ ਦੀਆਂ ਮੌਤਾਂ ਹੋਈਆਂ ਨੇ। ਤਾਂ ਇਸ ਸਭ ਤੋਂ ਲੈ ਸਭ ਨੂੰ ਲੈ ਕੇ ਹੁਣ ਜਦੋਂ ਇਹ ਵੱਡਾ ਹਾਦਸਾ ਵਾਪਰ ਗਿਆ ਤਾਂ ਉਸ ਤੋਂ ਬਾਅਦ ਲਗਾਤਾਰ ਵੱਖ-ਵੱਖ ਕੰਪਨੀਆਂ ਜਿਹੜੀਆਂ ਨੇ ਉਹ ਵੱਡੇ ਫੈਸਲੇ ਲੈ ਰਹੀਆਂ ਨੇ। AIR INDIA, ਇੰਡੀਗੋ, ਵੱਖ-ਵੱਖ ਜਹਾਜ਼ ਦੇ ਜਿਹੜੇ ਫਲਾਈਟਾਂ ਦੇ ਬਾਰੇ ਫੈਸਲੇ ਲਏ ਜਾ ਰਹੇ ਆ। ਤਾਂ ਇਸੇ ਦੇ ਚੱਲਦਿਆਂ ਹੁਣ AIR INDIA ਨੇ ਵੀ ਵੱਡਾ ਫੈਸਲਾ ਲੈ ਲਿਆ ਗਿਆ ਕਿ ਇੰਟਰਨੈਸ਼ਨਲ ਜਿਹੜੀਆਂ ਫਲਾਈਟਸ ਨੇ ਉਹਨਾਂ ਵਿੱਚ ਹੁਣ ਕਟੌਤੀ ਕਰ ਦਿੱਤੀ ਗਈ ਹੈ, ਕਾਫੀ ਵੱਡੇ ਪੱਧਰ ਤੇ ਕਟੌਤੀ ਕੀਤੀ ਗਈ ਹੈ। ਤੇ ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਹੜੇ-ਕਿਹੜੇ ਦੇਸ਼ ਨੂੰ ਜਾਣ ਵਾਲੀਆਂ ਫਲਾਈਟਸ ਵਿੱਚ ਘੱਟ ਜਿਹੜਾ ਕਟੌਤੀ ਕੀਤੀ ਗਈ ਹੈ, ਕੱਟ ਲਗਾਇਆ ਗਿਆ, ਰੱਦ ਕੀਤੀ ਗਿਆ। ਤਾਂ ਦੱਸ ਦਈਏ ਕਿ ਦਿੱਲੀ ਤੋਂ ਟੋਰਾਂਟੋ ਜਾਣ ਵਾਲੀ ਜਿਹੜੀਆਂ ਪਹਿਲਾਂ ਫਲਾਈਟਾਂ ਜਾਂਦੀਆਂ ਸੀ ਉਹ ਤੇਰਾਂ ਫਲਾਈਟਾਂ ਜਾਂਦੀਆਂ ਸੀ, ਪਰ ਹੁਣ ਸੱਤ ਫਲਾਈਟਾਂ ਹੀ ਉਡਾਨ ਭਰਨਗੀਆਂ ਟੋਰਾਂਟੋ ਦੇ ਲਈ। ਵੈਨਕੂਵਰ ਦੀ ਗੱਲ ਕਰੀਏ ਤਾਂ ਦਿੱਲੀ ਤੋਂ ਵੈਨਕੂਵਰ ਜਾਣ ਦੇ ਲਈ ਪਹਿਲਾਂ ਸੱਤ ਫਲਾਈਟਾਂ ਜਾਂਦੀਆਂ ਸੀ, ਹੁਣ ਸਿਰਫ ਪੰਜ ਕਰ ਦਿੱਤੀਆਂ ਗਈਆਂ ਨੇ। ਤੇ ਦਿੱਲੀ ਤੋਂ ਸੈਨ ਫਰਾਂਸਿਸਕੋ ਦੇ ਲਈ ਦਸ ਜਿਹੜੀਆਂ ਪਹਿਲਾਂ ਫਲਾਈਟਸ ਜਾਂਦੀਆਂ ਸੀ ਤਾਂ ਹੁਣ ਸੱਤ ਜਿਹੜੀਆਂ ਉਡਾਨਾਂ ਉਹ ਭਰਨਗੀਆਂ, ਜਹਾਜ਼ ਉਡਾਨ ਭਰੇਗਾ, ਸੱਤ ਜਹਾਜ਼ ਹੀ ਉਡਾਨ ਭਰਨਗੇ। ਤੇ ਦਿੱਲੀ ਤੋਂ ਸ਼ਿਕਾਗੋ ਪਹਿਲਾਂ ਸੱਤ ਜਿਹੜੇ ਆ ਫਲਾਈਟਸ ਜਾਂਦੀਆਂ ਸੀ ਤਾਂ ਹੁਣ ਤਿੰਨ ਹੀ ਜਿਹੜੇ ਆ ਜਹਾਜ਼ ਆ ਉਹ ਉਡਾਨ ਭਰਨਗੇ ਸ਼ਿਕਾਗੋ ਦੇ ਲਈ। ਦਿੱਲੀ ਤੋਂ ਵਾਸ਼ਿੰਗਟਨ ਦੇ ਲਈ ਪੰਜ ਜਿਹੜੇ ਆ ਉਹ ਫਲਾਈਟਸ ਜਾਂਦੀਆਂ ਸੀ, ਪੰਜ ਉਡਾਨਾਂ ਹੁੰਦੀਆਂ ਸੀ, ਤਾਂ ਹੁਣ ਸਿਰਫ ਤਿੰਨ AIR INDIA ਦੇ ਜਹਾਜ਼ ਦੇ ਉਡਾਨਾਂ ਹੋਣਗੀਆਂ, ਯਾਨੀ ਕਿ ਫਲਾਈਟਸ AIR INDIA ਦੇ ਤਿੰਨ ਹੀ ਹੋਣਗੇ। ਦਿੱਲੀ ਤੋਂ ਪੈਰਿਸ ਪਹਿਲਾਂ ਚੌਦਾਂ ਅਤੇ ਹੁਣ ਬਾਰਾਂ ਕਰ ਦਿੱਤੀਆਂ ਗਈਆਂ ਨੇ। ਦਿੱਲੀ ਤੋਂ ਮਿਲਾਨ ਲਈ ਪਹਿਲਾਂ ਸੱਤ ਜਾਂਦੇ ਸੀ ਤਾਂ ਹੁਣ ਚਾਰ ਫਲਾਈਟਸ ਹੀ ਜਾਣਗੀਆਂ। ਦਿੱਲੀ ਤੋਂ ਕੋਪਨਹੇਗਨ ਪਹਿਲਾਂ ਪੰਜ ਫਲਾਈਟਸ ਜਾਂਦੀਆਂ ਸੀ ਤਾਂ ਹੁਣ ਤਿੰਨ ਜਾਣਗੀਆਂ। ਦਿੱਲੀ ਤੋਂ ਵਿਆਨਾ ਪਹਿਲਾਂ ਚਾਰ ਜਿਹੜੀਆਂ ਫਲਾਈਟਸ ਜਾਂਦੀਆਂ ਸੀ ਤਾਂ ਇੱਥੇ ਇੱਕ ਘਟਾ ਦਿੱਤੀ ਗਈ ਤੇ ਤਿੰਨ ਫਲਾਈਟਸ ਹੀ ਰੱਖੀਆਂ ਗਈਆਂ ਨੇ। ਤੇ ਦਿੱਲੀ ਤੋਂ ਐਮਸਟਰਡਮ ਪਹਿਲਾਂ ਸੱਤ ਜਿਹੜੀਆਂ ਫਲਾਈਟਸ ਜਾਂਦੀਆਂ ਸੀ ਤਾਂ ਹੁਣ ਪੰਜ ਫਲਾਈਟਸ ਹੀ ਜਾਣਗੀਆਂ। ਤਾਂ ਇਹ ਵੱਡਾ ਫੈਸਲਾ ਲਿਆ ਗਿਆ AIR INDIA ਵੱਲੋਂ ਤੇ ਵੱਡੀ ਕਟੌਤੀ ਹੈ ਜਿਹੜੀ ਉਹ ਉਡਾਨਾਂ ਵਿੱਚ ਕਰ ਦਿੱਤੀ ਗਈ ਹੈ।